ਘੱਟ ਤੋਂ ਘੱਟ ਮਲਾਈ ਦਾ ਆਪਾਂ ਦੁੱਗਣਾ ਮੱਖਣ ਕਿਵੇਂ ਬਣਾ ਸਕਦੇ ਹਾਂ ਜੀ? ਆਪਾਂ ਦੁੱਧ ਨੂੰ ਦੇਖੋ ਜੀ ਗਰਮ ਕਰਕੇ ਰੱਖਦੇ ਹਾਂ, ਉਹਦੇ ਉੱਤੇ ਜਿਹੜੀ ਕਰੀਮ ਆ ਜਾਂਦੀ ਹੈ ਤਾਂ ਉਹਨੂੰ ਆਪਾਂ ਉਤਾਰੀ ਜਾਂਦੇ ਹਾਂ, ਤਾਂ ਉਸ ਤੋਂ ਬਾਅਦ ਦੋ ਤਿੰਨ ਦਿਨਾਂ ਬਾਅਦ ਤੁਸੀਂ ਇਹ ਮਲਾਈ ਤੋਂ ਮੱਖਣ ਦੁੱਗਣਾ ਬਣਾ ਸਕਦੇ ਹੋ। ਤੇ ਵੀਡੀਓ ਨੂੰ ਬਿਲਕੁਲ ਨਾ ਸਕਿੱਪ ਕਰਿਓ, ਆਪਾਂ ਨੇ ਇੱਕ ਚੀਜ਼ ਇਹਦੇ ਵਿੱਚ ਹੋਰ ਪਾਈ ਸੀਗੀ ਤੇ ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖਿਓ ਜੀ। ਬਹੁਤ ਹੀ ਵਧੀਆ ਤਰੀਕੇ ਨਾਲ ਆਪਣਾ ਮੱਖਣ ਬਣ ਕੇ ਤਿਆਰ ਹੋ ਗਿਆ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ, Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਜਿਹੜੀ ਆਪਾਂ ਮਲਾਈ ਤੋਂ ਨਾ ਮੱਖਣੀ ਤਿਆਰ ਕਰਾਂਗੇ, ਉਹ ਆਪਣਾ ਦੇਖੋ ਜੀ ਸਭ ਤੋਂ ਅਲੱਗ ਤਰੀਕਾ ਆ। ਤੁਸੀਂ ਕਈ ਤਰੀਕੇ ਦੇਖ ਚੁੱਕੇ ਹੋ ਵੀ ਆਪਣੇ ਮਲਾਈ ਤੋਂ ਮੱਖਣੀ ਬਣਾਉਣ ਦੇ, ਠੀਕ ਹੈ ਜੀ। ਇਹ ਸਭ ਤੋਂ ਅਲੱਗ ਹੀ ਤਰੀਕਾ ਆ ਤੇ ਜਿਹੜੀਆਂ ਮੇਰੀਆਂ ਭੈਣਾਂ ਨੂੰ ਸਭ ਤੋਂ ਸੌਖੇ ਤੋਂ ਸੌਖਾ ਕੰਮ ਲੱਗੇ ਵੀ ਆਪਾਂ ਮਲਾਈ ਤੋਂ ਕਿਵੇਂ ਜਲਦੀ ਤੋਂ ਜਲਦੀ ਮੱਖਣੀ ਤਿਆਰ ਕਰ ਸਕਦੇ ਹਾਂ। ਕੋਈ ਨਾ ਆਪਾਂ ਨੇ ਮਸ਼ੀਨ ਲੈਣੀ ਹੈ, ਨਾ ਕੋਈ ਚਾਟੀ ਦੀ ਲੋੜ ਆਪਾਂ ਨੂੰ, ਤੇ ਬਿਲਕੁਲ ਨਾ ਹੀ ਆਪਾਂ ਨੇ ਅੱਜ ਹੱਥਾਂ ਦੇ ਨਾਲ ਬਣਾਉਣੀ ਹੈ ਇਹ ਮੱਖਣੀ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਬਣਾ ਕੇ ਦਿਖਾਵਾਂਗੇ, ਠੀਕ ਹੈ ਜੀ। ਤੇ ਤੁਸੀਂ ਦੇਖੋ ਜੀ ਇੱਥੇ ਲੈਣਾ ਦੁੱਧ, ਦੁੱਧ ਹੈਗਾ ਜੀ ਆਪਣਾ ਇਹ ਉਬਾਲੀ ਦੇ ਕੇ ਰੱਖਿਆ ਹੋਇਆ, ਜਿਹੜੀ ਆਪਣੀ ਸਭ ਤੋਂ ਵੱਧ ਮਲਾਈ ਆ ਸਕੇ ਦੁੱਧ ਦੇ ਉੱਤੇ, ਠੀਕ ਹੈ ਜੀ, ਜਿਹਦੀ ਆਪਣੀ ਮੱਖਣੀ ਵੀ ਵੱਧ ਤੋਂ ਵੱਧ ਦੁੱਗਣੀ ਤੋਂ ਦੁੱਗਣੀ ਤਿਆਰ ਹੋ ਸਕੇ। ਜੇ ਆਪਾਂ ਸਿੰਪਲ ਦੁੱਧ ਨੂੰ ਵੀ ਫਰਿੱਜ ਵਿੱਚ ਰੱਖਦੇ ਹਾਂ, ਉਨੀ ਕਰੀਮ ਨਹੀਂ ਆਉਂਦੀ ਹੈਗੀ ਜਿੰਨੀ ਆਪਣੇ ਦੁੱਧ ਨੂੰ ਉਬਾਲੀ ਦਿੱਤੀ ਹੈ ਤੇ ਕਰੀਮ ਆਉਂਦੀ ਹੈ, ਠੀਕ ਹੈ ਜੀ। ਇਹ ਹੈਗਾ ਦੇਖੋ ਜੀ ਆਪਣੇ ਦੁੱਧ ਨੂੰ ਉਬਾਲੀ ਦਿੱਤੀ ਹੋਈ ਸੀਗੀ, ਆਪਾਂ ਜਿਹੜੀ ਇਹਦੀ ਕਰੀਮ ਆ ਨਾ ਸਾਰੀ ਹੀ ਉਤਾਰ ਲਾਂਗੇ। ਲਓ ਜੀ, ਆਪਣੀ ਆ ਹੈਗੀ ਆ ਕਰੀਮ ਚਾਰ ਪੰਜ ਦਿਨਾਂ ਦੀ, ਠੀਕ ਹੈ ਜੀ। ਸਿਰਫ ਦੇਖੋ ਜੀ ਇਹ ਚਾਰ ਪੰਜ ਦਿਨਾਂ ਦੀ ਕਰੀਮ ਤੋਂ ਤੁਸੀਂ ਦੇਖ ਹੀ ਚੁੱਕੇ ਹੋ ਵੀ ਆਪਣੇ ਇੰਨੇ ਦੁੱਧ ਦੇ ਉੱਤੋਂ ਕਿੰਨੀ ਕੁ ਮਲਾਈ ਉਤਰਦੀ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਇਕੱਠੀ ਕਰੀਮ ਨੂੰ ਕਰ ਲਿਆ ਸੀਗਾ, ਤੇ ਹੁਣ ਚਲੋ ਜੀ ਆਪਾਂ ਹੁਣ ਤੁਹਾਨੂੰ ਮੱਖਣੀ ਤਿਆਰ ਕਰਕੇ ਦਿਖਾਉਂਦੇ ਹਾਂ ਕਿਹੜੇ ਤਰੀਕੇ ਨਾਲ ਮੱਖਣੀ ਨੂੰ ਤਿਆਰ ਕਰਾਂਗੇ। ਬਹੁਤ ਹੀ ਵਧੀਆ ਤਰੀਕਾ ਹੈ ਜੀ, ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿੱਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ। ਇਹ ਆਪਾਂ ਫੇਰ ਤੁਹਾਨੂੰ ਦੱਸ ਦਿੰਦੇ ਆ, ਇਹ ਆਪਣੀ ਹੈਗੀ ਆ ਚਾਰ ਪੰਜ ਦਿਨਾਂ ਦੀ ਮਲਾਈ, ਜਿਹਤੋਂ ਆਪਾਂ ਅੱਜ ਮੱਖਣੀ ਤਿਆਰ ਕਰਕੇ ਦਿਖਾਵਾਂਗੇ। ਲਓ ਜੀ, ਆਪਾਂ ਨੇ ਇੱਥੇ ਇੱਕ ਖੁੱਲ੍ਹਾ ਭਾਂਡਾ ਲੈ ਲੈਣਾ ਵਾ ਤੇ ਇਹਦੇ ਵਿੱਚ ਆਪਾਂ ਸਾਰੀ ਮਲਾਈ ਨੂੰ ਐਡ ਕਰ ਦਾਂਗੇ। ਜੇ ਆਪਾਂ ਦੁੱਧ ਨੂੰ ਉਬਾਲੀ ਦੇ ਕੇ ਰੱਖਦੇ ਹਾਂ ਜੀ ਤੇ ਆਪਣੀ ਮੱਖਣੀ ਵੀ ਦੁੱਗਣੀ ਬਣ ਕੇ ਤਿਆਰ ਹੁੰਦੀ ਆ। ਜਿਹੜੀਆਂ ਮੇਰੀਆਂ ਭੈਣਾਂ ਬਣਾਉਂਦੀਆਂ ਨੇ ਮੱਖਣੀ ਤੇ ਦੁੱਧ ਨੂੰ ਉਬਾਲੀ ਦੇ ਕੇ ਰੱਖਦੀਆਂ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ।
ਲਓ ਜੀ, ਹੁਣ ਆਪਾਂ ਨੇ ਇਹਦੇ ਖੁੱਲ੍ਹੇ ਭਾਂਡੇ ਵਿੱਚ ਇੱਕ ਮਲਾਈ ਨੂੰ ਪਾ ਲਿਆ ਤੇ ਇਹਦੇ ਵਿੱਚ ਆਪਾਂ ਹਜੇ ਪਾਣੀ ਵਗੈਰਾ ਨਹੀਂ ਪਾਵਾਂਗੇ। ਲਓ ਜੀ, ਆਪਾਂ ਨੇ ਇਹਦੇ ਵਿੱਚ ਅੱਧਾ ਨਿੰਬੂ ਪਾਉਣਾ। ਅੱਧਾ ਨਿੰਬੂ ਆਪਣਾ ਦਹੀਂ ਦਾ ਕੰਮ ਕਰੂਗਾ, ਠੀਕ ਹੈ ਜੀ। ਆਪਾਂ ਨੇ ਇਹਨੂੰ ਕੋਈ ਮਲਾਈ ਨੂੰ ਜਾਗ ਨਹੀਂ ਲਾਇਆ ਸੀਗਾ ਖੱਟੇ ਦਾ, ਇਹ ਸਿੱਧੀ ਆਪਾਂ ਮਲਾਈ ਲਈ ਆ ਤੇ ਇਹਦੇ ਵਿੱਚ ਆਪਾਂ ਅੱਧਾ ਨਿੰਬੂ ਨਿਚੋੜਾਂਗੇ। ਦੇਖੋ ਜੀ, ਇਹ ਨਿੰਬੂ ਹੈਗਾ ਵੱਡਾ, ਆਪਾਂ ਥੋੜ੍ਹਾ ਜਿਹਾ ਉਸ ਹਿਸਾਬ ਨਾਲ ਹੀ ਨਿਚੋੜਨਾ ਇਹਦੇ ਵਿੱਚ। ਜੀ ਆਪਾਂ ਨੇ ਜਿਹੜਾ ਇਹਦੇ ਵਿੱਚ ਨਿੰਬੂ ਨਿਚੋੜਿਆ ਨਾ, ਜਦੋਂ ਆਪਣੀ ਮੱਖਣੀ ਤਿਆਰ ਹੋ ਗਈ, ਜਿਹੜਾ ਇਹਦਾ ਅਗਲਾ ਦੁੱਧ ਹੋਊਗਾ ਉਹਨੂੰ ਤੁਸੀਂ ਸਿੱਧਾ ਹੀ ਗੈਸ ਦੇ ਉੱਤੇ ਰੱਖ ਕੇ ਉਹਦਾ ਪਨੀਰ ਬਣਾ ਸਕਦੇ ਹੋ, ਠੀਕ ਹੈ ਜੀ। ਇੱਥੇ ਲਿਆ ਜੀ ਆਪਾਂ ਨੇ ਗ੍ਰੈਂਡਰ, ਆਪਣੇ ਗ੍ਰੈਂਡਰ ਨਾਲ ਅੱਜ ਮੱਖਣੀ ਤਿਆਰ ਕਰਨੀ ਆ।
ਲਓ ਜੀ, ਇਹਨੂੰ ਸਿਰਫ ਦੋ ਤਿੰਨ ਮਿੰਟ ਲੱਗਣਗੇ ਮਲਾਈ ਤੋਂ ਮੱਖਣੀ ਬਣਨ ਨੂੰ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੀ ਇਹ ਮੱਖਣੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਨੇ ਜੀ ਇਹਨੂੰ ਗ੍ਰੈਂਡਰ ਨੂੰ ਬੰਦ ਕਰਤਾ ਸੀਗਾ ਤੇ ਹੁਣ ਆਪਾਂ ਹੱਥ ਦੇ ਨਾਲ ਹੀ ਸਿਰਫ ਇਹਨੂੰ ਇਸ ਤਰੀਕੇ ਨਾਲ ਮਿਕਸ ਕਰਾਂਗੇ। ਜਿਹੜਾ ਆਪਾਂ ਨੇ ਨਿੰਬੂ ਪਾਇਆ ਸੀਗਾ, ਜਿਹੜੀ ਇਹਦੇ ਵਿੱਚ ਦੇਖੋ ਜੀ ਅਲੱਗ ਦੁੱਧ ਹੋ ਗਿਆ ਨਾ, ਤੇ ਉਹਨੂੰ ਤੁਸੀਂ ਗੈਸ ਦੇ ਉੱਤੇ ਰੱਖ ਕੇ ਉਹਦਾ ਪਨੀਰ ਬਣਾ ਸਕਦੇ ਹੋ। ਦੇਖੋ ਜੀ, ਇਹਦੇ ਵਿੱਚ ਆਪਾਂ ਨੇ ਪਾਣੀ ਵੀ ਬਹੁਤ ਘੱਟ ਪਾਇਆ, ਸਿਰਫ ਅੱਧਾ ਗਲਾਸ ਹੀ ਪਾਣੀ ਦਾ ਪਾਇਆ ਸੀਗਾ। ਤੇ ਆਪਾਂ ਤੁਹਾਨੂੰ ਇਸ ਤੋਂ ਬਾਅਦ ਵੀ ਦਿਖਾਵਾਂਗੇ ਇਹਦੇ ਵਿੱਚੋਂ ਆਪਣੀ ਮੱਖਣੀ ਬਣ ਕੇ ਕਿੰਨੀ ਤਿਆਰ ਹੋਈ ਆ, ਤੇ ਜਿਹੜਾ ਪਿੱਛੇ ਦੁੱਧ ਰਹਿ ਗਿਆ ਸੀਗਾ ਉਹ ਵੀ ਤੁਹਾਨੂੰ ਦਿਖਾਵਾਂਗੇ ਕਿੰਨਾ ਬਚਿਆ ਆ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਆਪਣੀ ਮੱਖਣੀ ਬਣ ਕੇ ਤਿਆਰ ਹੋ ਗਈ। ਇਹਨੂੰ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ।
ਲਓ ਜੀ, ਆਪਾਂ ਹੁਣ ਇੱਕ ਨਾ ਕਿਸੇ ਵੀ ਹੋਰ ਬਰਤਨ ਦੇ ਵਿੱਚ ਇਹਨੂੰ ਕੱਢ ਲੈਂਦੇ ਆ ਮੱਖਣੀ ਨੂੰ। ਬਿਲਕੁਲ ਆਪਣੀ ਦੇਖੋ ਜੀ ਦੋ ਮਿੰਟ ਦੇ ਵਿੱਚ ਮੱਖਣੀ ਬਣ ਕੇ ਤਿਆਰ ਹੋ ਗਈ। ਦੇਖੋ ਜੀ, ਜਿਹੜਾ ਇਹਦਾ ਦੁੱਧ ਸੀਗਾ ਬਿਲਕੁਲ ਅਲੱਗ ਹੋ ਗਿਆ। ਇਹਦੇ ਵਿੱਚ ਆਪਾਂ ਨੇ ਸਿਰਫ ਦੇਖੋ ਜੀ ਅੱਧਾ ਗਲਾਸ ਤੋਂ ਵੀ ਘੱਟ ਪਾਣੀ ਪਾਇਆ ਵਾ। ਜੇ ਤੁਸੀਂ ਮਲਾਈ ਦਾ ਇਸ ਤਰੀਕੇ ਨਾਲ ਮੱਖਣੀ ਬਣਾਉਂਗੇ ਨਾ, ਤੇ ਇਹਦੇ ਵਿੱਚ ਪਾਣੀ ਤੁਸੀਂ ਘੱਟ ਤੋਂ ਘੱਟ ਪਾਓ।
ਲਓ, ਸਿਰਫ ਆਪਣਾ ਇਹਦੇ ਵਿੱਚੋਂ ਅੱਧਾ ਕੁ ਗਲਾਸ ਹੀ ਦੁੱਧ ਦਾ ਨਿਕਲਿਆ ਵਾ, ਸਾਰੀ ਆਪਣੀ ਮੱਖਣੀ ਬਣ ਕੇ ਤਿਆਰ ਹੋ ਗਈ। ਲਓ ਜੀ, ਆਪਣਾ ਇਹ ਅੱਧਾ ਕੁ ਗਲਾਸ ਹੋਊਗਾ ਦੁੱਧ ਦਾ ਜਿਹੜਾ ਬਚਿਆ ਆ। ਆਪਾਂ ਨੇ ਇਹ ਟੁਸਕ ਦੇ ਵਿੱਚ ਅੱਧਾ ਕੁ ਗਲਾਸ ਹੀ ਪਾਣੀ ਦਾ ਪਾਇਆ ਸੀਗਾ। ਚਾਰ ਪੰਜ ਦਿਨ ਦੀ ਮਲਾਈ ਦੇ ਵਿੱਚ ਜੇ ਤੁਸੀਂ ਅੱਧਾ ਗਲਾਸ ਹੀ ਪਾਣੀ ਦਾ ਪਾਇਓ, ਜ਼ਿਆਦਾ ਪਾਣੀ ਨਾ ਪਾਇਓ, ਤੇ ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਡੀ ਇਹ ਮੱਖਣੀ ਬਣ ਕੇ ਤਿਆਰ ਹੋ ਜੂਗੀ। ਠੀਕ ਹੈ ਜੀ, ਸਭ ਤੋਂ ਸੌਖਾ ਤਰੀਕਾ ਆ। ਆਪਣੇ ਅਲੱਗ-ਅਲੱਗ ਤਰੀਕੇ ਤੁਹਾਡੇ ਨਾਲ ਸ਼ੇਅਰ ਕੀਤੇ ਹੋਏ ਆ ਵੀਡੀਓ ਵਿੱਚ, ਤੇ ਕਿਹੋ ਜਿਹਾ ਸਾਡਾ ਇਹ ਤਰੀਕਾ ਲੱਗਿਆ ਤੇ ਤੁਸੀਂ ਕਿਸ ਤਰੀਕੇ ਨਾਲ ਬਣਾਉਂਦੇ ਹੋ ਮਲਾਈ ਤੋਂ ਮੱਖਣੀ, ਤੇ ਇਹ ਜ਼ਰੂਰ ਕਮੈਂਟ ਕਰਕੇ ਸਾਨੂੰ ਦੱਸਿਓ। ਤੇ ਮੈਨੂੰ ਤਾਂ ਜੀ ਬਹੁਤ ਵਧੀਆ ਤਰੀਕਾ ਇਹ ਲੱਗਿਆ, ਮੈਂ ਸੋਚਿਆ ਵੀ ਭੈਣਾਂ ਦੇ ਨਾਲ ਅੱਜ ਵੀਡੀਓ ਇਹ ਬਣਾਈਏ ਤੇ ਸ਼ੇਅਰ ਕਰੀਏ। ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਜੀ। ਚਲੋ ਆਪਾਂ ਜੀ ਮਿਲਦੇ ਹਾਂ ਹੁਣ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।